ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਅਣਅਧਿਕਾਰਤ ਕਲੋਨੀਆਂ ਵਿੱਚ ਵਸਦੇ ਲੱਖਾਂ ਲੋਕਾਂ ਦੇ ਹੱਕ ਦੇ ਵਿੱਚ ਮਾਣਯੋਗ Punjab and Haryana High Court ਵੱਲੋਂ ਫੈਸਲਾ ਦੇ ਕੇ ਉਹਨਾਂ ਨੂੰ ਦਿੱਤੀ ਗਈ ਇੱਕ ਵੱਡੀ ਰਾਹਤ ਦਾ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਅਸੀਂ ਪੰਜਾਬੀ ਲੋਕ ਕਿੰਨੇ ਭੋਲੇ ਹਾਂ ਕਿ ਕਦੇ ਆਪਾਂ ਵਿਦੇਸ਼ ਭੇਜਣ ਦੇ ਨਾਂ ਦੇ ਉੱਤੇ ਲੱਖਾਂ ਰੁਪਏ ਦੀ ਠੱਗੀ ਮਰਵਾ ਬੈਠਦੇ ਹਾਂ, ਕਦੇ ਪੈਸੇ ਜਾਂ ਸੋਨਾ ਦੁੱਗਣਾ ਕਰਨ ਦੇ ਲਾਲਚ ਵਿੱਚ ਲੱਖਾਂ ਰੁਪਏ ਦਾ ਚੂਨਾ ਲਵਾ ਬੈਠਦੇ ਹਾਂ ਤੇ ਕਦੇ ਸਾਈਬਰ ਕ੍ਰਾਈਮ ਫਰਾਡਸਟਰ ਦੇ ਚੁੰਗਲ ਦੇ ਵਿੱਚ ਫਸ ਕੇ ਆਪਣੇ ਅਕਾਊਂਟ ਵਿੱਚੋਂ ਲੱਖਾਂ ਰੁਪਏ ਸਾਈਬਰ ਠੱਗਾਂ ਦੁਆਰਾ ਉਡਾ ਲਏ ਜਾਣ ਦਾ ਸ਼ਿਕਾਰ ਬਣਦੇ ਹਾਂ। ਪਰੰਤੂ ਪਿਛਲੇ ਕੁਝ ਸਮੇਂ ਤੋਂ ਪੰਜਾਬ ਵਿੱਚ ਧਨਾਢ ਤੇ ਚਲਾਕ ਲੋਕਾਂ ਦੁਆਰਾ ਲੱਖਾਂ ਕਰੋੜਾਂ ਰੁਪਏ ਉਹਨਾਂ ਲੋਕਾਂ ਦੀਆਂ ਜੇਬਾਂ ਵਿੱਚੋਂ ਕਢਵਾ ਲਏ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਹੜੇ ਲੋਕ ਆਪਣੇ ਘਰ ਸ਼ਹਿਰਾਂ ਵਿੱਚ ਬਣਾਉਣ ਦੀ ਇੱਛਾ ਆਪਣੇ ਮਨ ਵਿੱਚ ਪਾਲ ਬੈਠਦੇ ਹਨ। ਖਬਰ ਮੁਤਾਬਕ ਪੰਜਾਬ ਦੇ ਲਗਭਗ ਸਾਰੇ ਵੱਡੇ ਸ਼ਹਿਰਾਂ ਵਿੱਚ ਅਣਅਧਿਕਾਰਤ ਕਲੋਨੀਆਂ ਕੱਟ ਕੇ ਤੇ ਲੋਕਾਂ ਨੂੰ ਸਬਜ਼ ਬਾਗ ਦਿਖਾ ਕੇ ਕਥਿਤ ਤੌਰ ਦੇ ਉੱਤੇ ਕੁਝ ਧੋਖੇਬਾਜ਼ ਲੋਕਾਂ ਨੇ ਅਣਅਧਿਕਾਰਤ ਪਲਾਟ ਵੇਚ ਦਿੱਤੇ ਸਨ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਸੀ ਕਿ ਉਹਨਾਂ ਨੂੰ ਬਿਜਲੀ, ਪਾਣੀ ਤੇ ਸੀਵਰੇਜ ਦੀ ਕੋਈ ਵੀ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ। ਪਰੰਤੂ ਜਦੋਂ ਬਹੁਤ ਸਾਰੇ ਲੋਕਾਂ ਨੇ ਘਰ ਉਸਾਰ ਲਏ ਤਾਂ ਉਹਨਾਂ ਨੂੰ ਬਿਜਲੀ ਤੇ ਪਾਣੀ ਦੇ ਕੁਨੈਕਸ਼ਨ ਸੰਬੰਧੀ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਇਹ ਕਲੋਨੀਆਂ ਅਣਅਧਿਕਾਰਤ ਸਨ। ਸਰਕਾਰ ਵੱਲੋਂ ਮਿਤੀ ਪੱਚੀ ਗਿਆਰਾਂ ਵੀਹ ਸੌ ਚੌਵੀ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਸ ਦੀ ਧਾਰਾ ਦੋ ਪੁਆਇੰਟ ਜ਼ੀਰੋ ਅਨੁਸਾਰ ਅਣਅਧਿਕਾਰਤ ਕਲੋਨੀਆਂ ਵਿੱਚ ਇਕੱਤੀ ਜੁਲਾਈ ਵੀਹ ਸੌ ਚੌਵੀ ਤੋਂ ਪਹਿਲਾਂ ਖਰੀਦੇ ਪਲਾਟਾਂ ਵਿੱਚ ਬਣੇ ਘਰਾਂ ਨੂੰ ਬਿਜਲੀ ਦਾ ਕਨੈਕਸ਼ਨ ਨਹੀਂ ਦਿੱਤਾ ਜਾ ਰਿਹਾ ਸੀ। ਹੁਣ Punjab and Haryana High Court ਨੇ ਪੱਚੀ ਇੱਕ ਵੀਹ ਸੌ ਚੌਵੀ ਦੀ ਧਾਰਾ ਦੋ ਪੁਆਇੰਟ ਜ਼ੀਰੋ ਨੂੰ ਰੱਦ ਕਰ ਦਿੱਤਾ ਹੈ। ਜਾਰੀ ਕੀਤੇ ਗਏ ਨੋਟੀਫਿਕੇਸ਼ਨ ਦੇ ਵਿੱਚ ਕਿਹਾ ਗਿਆ ਸੀ ਕਿ ਇੱਕ ਬਾਰਾਂ ਵੀਹ ਸੌ ਚੌਵੀ ਤੋਂ ਅਠਾਈ ਦੋ ਵੀਹ ਸੌ ਪੱਚੀ ਦੌਰਾਨ ਜੇਕਰ ਕੋਈ ਵਿਅਕਤੀ ਅਣਅਧਿਕਾਰਤ ਕਲੋਨੀ ਵਿੱਚ ਪਲਾਟ ਖਰੀਦਦਾ ਹੈ ਤਾਂ ਰਜਿਸਟਰੀ ਕਰਾਉਣ ਲਈ ਉਸ ਨੂੰ ਹਾਊਸਿੰਗ ਤੇ ਅਰਬਨ ਵਿਭਾਗ ਤੋਂ ਐਨ ਓ ਸੀ ਲੈਣ ਦੀ ਲੋੜ ਨਹੀਂ ਹੋਵੇਗੀ। ਪੀ ਐਸ ਪੀ ਸੀ ਐਲ ਵੱਲੋਂ ਵੀ ਇਹਨਾਂ ਪਲਾਟਾਂ ਵਿੱਚ ਬਣੇ ਘਰਾਂ ਨੂੰ ਕਨੈਕਸ਼ਨ ਦਿੱਤੇ ਜਾ ਰਹੇ ਸਨ। ਡਿਵੀਜ਼ਨ ਬੈਂਚ ਵਿੱਚ ਸ਼ਾਮਲ ਜੱਜ ਮਿਸਟਰ ਜਸਟਿਸ ਸੁਰੇਸ਼ਵਰ ਠੱਕਰ ਤੇ ਮਿਸਟਰ ਜਸਟਿਸ ਵਿਕਾਸ ਸੂਰੀ ਨੇ ਜੈ ਸ਼੍ਰੀ ਬੱਗਾ ਪਤਨੀ ਡਾਕਟਰ ਅਜੇ ਬੱਗਾ ਵੱਲੋਂ ਦਾਇਰ ਕੀਤੀ ਗਈ ਇੱਕ ਪਟੀਸ਼ਨ ਤੇ ਫੈਸਲਾ ਦਿੰਦੇ ਹੋਏ ਕਿਹਾ ਕਿ ਇਕੱਤੀ ਜੁਲਾਈ ਵੀਹ ਸੌ ਚੌਵੀ ਤੋਂ ਪਹਿਲਾਂ ਰਜਿਸਟਰੀਆਂ ਕਰਵਾ ਕੇ ਕਮਰੇ ਆਦਿ ਬਣਾ ਚੁੱਕੇ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਜਿਵੇਂ ਬਿਜਲੀ ਆਦਿ ਦਾ ਕਨੈਕਸ਼ਨ ਨਾ ਦੇਣ ਦਾ ਫੈਸਲਾ ਭੇਦਭਾਵ ਵਾਲਾ, ਅਰਥਹੀਨ ਤੇ ਪੱਖਪਾਤੀ ਹੈ। ਪੰਜਾਬ ਦੇ ਸਾਬਕਾ additional advocate general K S Dadwal ਨੇ ਅਦਾਲਤ ਵਿੱਚ ਦੱਸਿਆ ਕਿ ਜੇ ਸ਼੍ਰੀ ਬੱਗਾ ਨੇ ਚੌਵੀ ਨੌ ਵੀਹ ਸੌ ਵੀਹ ਨੂੰ ਗਿਆਰਾਂ ਮਰਲੇ ਦਾ ਇੱਕ ਪਲਾਟ ਸਿਲਵਰ ਐਸਟੇਟ ਵਿਖੇ ਖਰੀਦਿਆ ਸੀ ਤੇ P S P C L ਤੋਂ ਆਰਜੀ ਬਿਜਲੀ ਦਾ ਕਨੈਕਸ਼ਨ ਵੀ ਲਿਆ ਸੀ। P S P C L ਵਿਭਾਗ ਬਿਨਾਂ ਨੋਟਿਸ ਦਿੱਤੇ ਮਿਤੀ ਇੱਕ ਚਾਰ ਵੀਹ ਸੌ ਚੌਵੀ ਨੂੰ ਬਿਨਾਂ ਕਿਸੇ ਨੋਟਿਸ ਦਿੱਤੇ ਹੀ ਇਹ ਕਨੈਕਸ਼ਨ ਕੱਟ ਦਿੱਤਾ ਸੀ। ਪਟੀਸ਼ਨਕਰਤਾ ਨੇ ਮਿਤੀ ਚੌਵੀ ਛੇ ਵੀਹ ਸੌ ਚੌਵੀ ਨੂੰ ਪੱਕਾ ਬਿਜਲੀ ਦਾ ਕਨੈਕਸ਼ਨ ਲੈਣ ਲਈ ਬੇਨਤੀ ਕੀਤੀ, ਪਰੰਤੂ ਕਨੈਕਸ਼ਨ ਨਾ ਮਿਲਣ ਤੇ ਚਾਰ ਸੱਤ ਚੌਵੀ ਨੂੰ ਕਾਨੂੰਨੀ notice P S P C L ਨੂੰ ਭੇਜਿਆ ਗਿਆ, ਪਰ ਇਸ ਤੇ ਵੀ ਕੋਈ ਕਾਰਵਾਈ ਨਹੀਂ ਹੋਈ। ਮਿਤੀ ਸਤਾਈ ਅੱਠ ਚੌਵੀ ਨੂੰ ਮਾਣਯੋਗ Punjab and Haryana High Court ਵਿੱਚ ਕਨੈਕਸ਼ਨ ਲੈਣ ਲਈ ਪਟੀਸ਼ਨ ਦਾਇਰ ਕੀਤੀ ਗਈ ਤੇ ਅਦਾਲਤ ਨੇ ਚਾਰ ਹਫ਼ਤਿਆਂ ਵਿੱਚ ਕਨੈਕਸ਼ਨ ਦੇਣ ਦਾ ਹੁਕਮ ਜਾਰੀ ਕੀਤਾ, ਪਰੰਤੂ ਫਿਰ ਵੀ ਬਿਜਲੀ ਦਾ ਕਨੈਕਸ਼ਨ ਜਾਰੀ ਨਹੀਂ ਸੀ ਕੀਤਾ ਗਿਆ। ਐਡਵੋਕੇਟ ਕੇ ਐਸ ਡਡਵਾਲ ਨੇ ਹਾਈ ਕੋਰਟ ਵਿੱਚ ਫਿਰ ਪਟੀਸ਼ਨ ਦਾਇਰ ਕੀਤੀ ਤੇ ਮੰਗ ਕੀਤੀ ਕਿ ਪੱਚੀ ਗਿਆਰਾਂ ਵੀਹ ਸੌ ਚੌਵੀ ਦੀ ਨੋਟੀਫਿਕੇਸ਼ਨ ਦੀ ਧਾਰਾ ਦੋ ਪੁਆਇੰਟ ਜ਼ੀਰੋ ਨੂੰ ਰੱਦ ਕੀਤਾ ਜਾਵੇ ਤੇ ਅਣਅਧਿਕਾਰਤ ਕਲੋਨੀਆਂ ਵਿੱਚ ਇਕੱਤੀ ਜੁਲਾਈ ਵੀਹ ਸੌ ਚੌਵੀ ਤੋਂ ਪਹਿਲਾਂ ਰਜਿਸਟਰਡ ਹੋਏ ਅਤੇ ਬਣੇ ਹੋਏ ਪਲਾਟਾਂ ਨੂੰ ਬਿਜਲੀ ਦਾ ਕਨੈਕਸ਼ਨ ਜਾਰੀ ਕੀਤਾ ਜਾਵੇ। ਇਸ ਸੰਬੰਧੀ ਮਿਤੀ ਤਿੰਨ ਚਾਰ ਵੀਹ ਸੌ ਪੱਚੀ ਨੂੰ ਮਿਸਟਰ ਜਸਟਿਸ ਸੁਰੇਸ਼ ਵੀ ਠੱਕਰ ਤੇ ਮਿਸਟਰ ਜਸਟਿਸ ਵਿਕਾਸ ਸੂਰੀ ਦੇ ਡਿਵੀਜ਼ਨ ਬੈਂਚ ਨੇ ਫੈਸਲਾ ਦਿੰਦਿਆਂ ਹੋਏ ਮਿਤੀ ਪੱਚੀ ਗਿਆਰਾਂ ਵੀਹ ਸੌ ਚੌਵੀ ਦੇ ਜਾਰੀ ਨੋਟੀਫਿਕੇਸ਼ਨ ਦੀ ਧਾਰਾ ਦੋ ਪੁਆਇੰਟ ਜ਼ੀਰੋ ਨੂੰ ਰੱਦ ਕਰ ਦਿੱਤਾ ਹੈ। ਇਸ ਧਾਰਾ ਨੂੰ ਸੈੱਟ ਅਸਾਈਡ ਕਰਦਿਆਂ ਅਦਾਲਤ ਨੇ ਬੁਨਿਆਦੀ ਸਹੂਲਤਾਂ ਦੇਣ ਦਾ ਹੁਕਮ ਵੀ ਜਾਰੀ ਕਰ ਦਿੱਤਾ ਹੈ। ਇਸ ਫੈਸਲੇ ਨਾਲ ਲੱਖਾਂ ਹੀ ਅਜਿਹੇ ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ, ਜਿਨ੍ਹਾਂ ਨੇ ਅਣਅਧਿਕਾਰਤ ਕਲੋਨੀਆਂ ਵਿੱਚ ਮਿਤੀ ਇਕੱਤੀ ਸੱਤ ਵੀਹ ਸੌ ਚੌਵੀ ਤੋਂ ਪਹਿਲਾਂ ਪਲਾਟ ਖਰੀਦ ਕੇ ਆਪਣੇ ਘਰ ਬਣਾਏ ਸਨ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।